ਇਹ guru tegh bahadur ji ਦੀ ਕੁਰਬਾਨੀ ਵਾਲਾ ਪ੍ਰੋਗਰਾਮ ਤੁਸੀਂ ਜਾ ਕੇ ਦੇਖ ਕੇ ਆਏ ਹੋ। ਬਹੁਤ ਸ਼ਾਨਦਾਰ ਅਸੀਂ ਪ੍ਰਬੰਧ ਕੀਤੇ ਆਪਣੇ ਵੱਲੋਂ। ਟੈਂਟ ਸਿਟੀ ਬਣੇ ਹੋਏ ਨੇ, ਉੱਥੇ ਗੀਜ਼ਰ ਲੱਗੇ ਹੋਏ ਨੇ, ਉੱਥੇ ਦਸਤਾਰਾਂ ਸਜਾਉਣ ਵਾਸਤੇ ਹਰ ਕਮਰੇ 'ਚ ਸ਼ੀਸ਼ੇ ਲੱਗੇ ਹੋਏ ਨੇ, ਬੜੇ ਸ਼ਾਨਦਾਰ ਕੰਬਲ, ਬਲੈਂਕਟ, ਐ ਕੋਈ ਠੰਡ ਤੋਂ ਬੱਚਾ ਵੀ ਪ੍ਰਭਾਵਿਤ ਨਾ ਹੋਵੇ। ਮੁਹੱਲਾ ਕਲੀਨਿਕ ਵੀ ਜਿਹੜੇ ਹਸਪਤਾਲ ਬਣੇ ਹੋਏ ਨੇ, ਉੱਥੇ 700 ਈ ਰਿਕਸ਼ੇ ਬਿਨਾਂ ਕਿਸੇ ਪੈਸੇ ਤੋਂ, ਜਿੱਧਰ ਨੂੰ ਮਰਜ਼ੀ ਬਹਿ ਜਾਓ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਜਦੋਂ ਮਰਜ਼ੀ ਵਾਪਸ ਆ ਜਾਓ। 700 ਈ ਰਿਕਸ਼ੇ ਉੱਥੇ ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਉਂਦੇ ਫਿਰਦੇ ਨੇ। ਔਰ ਸਭ ਤੋਂ ਵੱਡੀ ਗੱਲ, ਇਹ ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ ਦੇ ਵਿੱਚ, ਪੰਜਾਬ ਦੇ ਇਤਿਹਾਸ 'ਚ, ਜਦੋਂ ਤੋਂ ਪੰਜਾਬ ਬਣਿਆ, ਚੰਡੀਗੜ੍ਹ ਚੋਂ ਬਾਹਰ ਨਿਕਲ ਕੇ 117 ਬੰਦਿਆਂ ਦੀ ਵਿਧਾਨ ਸਭਾ ਗੁਰੂ ਸਾਹਿਬ ਦੇ ਚਰਨਾਂ 'ਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਲਾਈ ਗਈ। ਔਰ ਉਹਦੇ 'ਚ ਫੈਸਲਾ ਕੀਤਾ ਗਿਆ ਕਿ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਦਾ ਓਲਡ ਸਿਟੀ ਤਖਤ ਸ੍ਰੀ ਅਕਾਲ ਤਖਤ ਸਾਹਿਬ, ਇਹਨਾਂ ਤਿੰਨਾਂ ਨੂੰ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਦੇ ਕੇ ਇਹਨਾਂ ਸ਼ਹਿਰਾਂ ਦਾ ਕਾਇਆ ਪਲਟ ਕਰਾਂਗੇ। ਸਾਫ਼ ਸਫਾਈ ਦਾ ਪ੍ਰਬੰਧ, ਆਉਣ ਜਾਣ ਦੇ ਸਾਧਨ ਵਿੱਚ ਸ਼ਹਿਰ ਦੇ ਸਾਰੇ ਉਵੇਂ ਜਿਵੇਂ ਰਹਿਣਗੇ ਜਿਵੇਂ ਹੁਣ ਅਨੰਦਪੁਰ ਸਾਹਿਬ ਹੈ। ਫ੍ਰੀ ਦੇ ਵਿੱਚ ਜਦੋਂ ਤੁਸੀਂ ਜਾਓਗੇ, ਤਾਂ ਜੇ ਤੁਸੀਂ ਤਲਵੰਡੀ ਸਾਬੋ ਜਾਓਗੇ, ਅੰਮ੍ਰਿਤਸਰ ਸਾਹਿਬ ਜਾਓਗੇ, ਜਿੱਧਰ ਨੂੰ ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਨੂੰ ਤੁਸੀਂ ਬਹਿ ਜਿਓ, ਤੁਹਾਨੂੰ ਕਿਸੇ ਆਟੋ ਰਿਕਸ਼ੇ ਵਾਲੇ ਨੂੰ, ਈ ਰਿਕਸ਼ੇ ਵਾਲੇ ਨੂੰ, ਮਿੰਨੀ ਬੱਸ ਵਾਲੇ ਨੂੰ ਕੋਈ ਪੈਸਾ ਨਹੀਂ ਦੇਣਾ ਪਊਗਾ। ਸਰਕਾਰ ਉਹਨਾਂ ਦੇ ਰੋਜ਼ਗਾਰ ਦਾ ਪ੍ਰਬੰਧ ਆਪ ਕਰੂਗੀ।